ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਆਪਾਂ ਜਾ ਰਹੇ ਹਾਂ ਅੱਜ ਗਊਸ਼ਾਲਾ 'ਚ। ਆਪਣੇ ਕੋਲ ਮੱਕੀ ਦਾ ਆਟਾ ਪਿਆ ਸੀ, ਇੱਕ ਮੇਰੇ ਕੋਲ ਹੈਗਾ ਸੀ ਸੰਤੋਸ਼ੀ ਮਾਤਾ ਦੇ ਵਰਤ ਵਾਲਾ ਘਿਓ ਪਿਆ ਸੀ ਡੱਬਾ, ਮੈਂ ਵਰਤਿਆ ਨਹੀਂ ਸੀ, ਇਸ ਤਰ੍ਹਾਂ ਹੀ ਪਿਆ ਸੀ। ਮੈਨੂੰ ਐ ਸੀ, ਮੈਂ ਕਿਹਾ ਵੀ ਖੱਟਾ ਚ ਕਾਹਨੂੰ ਆਪਾਂ ਖੱਟੇ ਮਿੱਠੇ ਹੱਥਾਂ 'ਚ, ਉਹਦੇ ਸੰਤੋਸ਼ੀ ਦੇ ਵਰਤ ਵਾਲੇ ਦਿਨ ਤੁਹਾਨੂੰ ਪਤਾ ਵੀ ਖੱਟੇ ਨੂੰ ਹੱਥ ਨਹੀਂ ਲਗਾਉਂਦੇ, ਮੈਂ ਘਿਓ ਇਸ ਕਰਕੇ ਨਹੀਂ ਵਰਤਿਆ। ਚਲੋ ਮੈਂ ਕਿਹਾ ਗਾਈਆਂ ਨੂੰ ਪਾਏ, ਵਿੱਚ ਮੈਂ ਕੁਛ ਥੋੜ੍ਹਾ ਜਿਹਾ ਕਣਕ ਦਾ ਆਟਾ ਮਿਲਾ ਲਿਆ। ਤੇ ਆਪਾਂ ਨਾਲੇ ਹਰਾ ਲੈ ਕੇ ਪਾ ਆਵਾਂਗੇ ਜੀ, ਨਾਲੇ ਆਪਾਂ ਗਾਈਆਂ ਨੂੰ ਪਾ ਕੇ ਆਵਾਂਗੇ ਪਿੰਨੀਆਂ ਬਣਾ ਕੇ। ਸ਼ਾਮ ਨੂੰ ਗਏ ਸੀ ਅਸੀਂ 4 ਕੁ ਵਜੇ। ਆ ਮੰਜਾ ਡਾਹ ਦੇ ਬੀਬੀ। ਅੰਦਰ ਹੋਣਗੀਆਂ ਚੱਪਲ। ਹਾਂ। ਚਲੋ ਜੀ, ਹੁਣ ਆਪਾਂ ਇਹਦੀਆਂ ਬਣਾ ਲਾਂਗੇ ਪਿੰਨੀਆਂ। ਮੈਂ ਕਿਹਾ ਸਾਉਣ ਦਾ ਮਹੀਨਾ ਮੂਹਰੇ ਖਰਾਬ ਹੀ ਹੋ ਜਾਣਾ ਮੱਕੀ ਦੇ ਆਟੇ ਨੇ। ਲਓ ਜੀ, ਹੁਣ ਆਪਾਂ ਗੱਡੀ 'ਚ ਰਖਾ ਲਾਂਗੇ ਬੀਬੀ ਤੋਂ ਚੁਕਾ ਕੇ। ਇਸ ਤਰ੍ਹਾਂ ਵੱਟ ਲਈਆਂ ਨੇ ਆਪਾਂ ਪਿੰਨੀਆਂ, ਥੋੜ੍ਹੀਆਂ ਜਿਹੀਆਂ ਜ਼ੋਰ ਤੋਂ ਲਾ ਕੇ ਬਿਣੀ ਬਣਾਈਆਂ ਨੇ ਮੈਂ ਪੋਲੀਆਂ ਪੋਲੀਆਂ। ਘਿਓ ਬਹੁਤ ਸੀ, ਵੱਟੀਆਂ ਗਈਆਂ। ਤੇ ਹੁਣ ਆਪਾਂ ਜਾਵਾਂਗੇ ਜੀ ਗਊਸ਼ਾਲਾ। ਚਲੋ ਜੀ, ਮੈਂ ਤੇ ਪ੍ਰਧਾਨ ਸਾਹਿਬ ਜਾਂਦੇ ਹਾਂ ਗਊਸ਼ਾਲਾ 'ਚ। ਪਰ ਅਸੀਂ ਜਦੋਂ ਸੱਥ 'ਚ ਗਏ, ਸਾਨੂੰ ਉੱਥੇ ਪ੍ਰਧਾਨ ਸਾਹਿਬ ਦੇ ਦੋਸਤ ਮਿਲ ਗਏ, ਸਾਨੂੰ ਵਾਪਸ ਆਉਣਾ ਪੈ ਗਿਆ ਮੁੜ ਕੇ। ਫਿਰ ਅਸੀਂ ਦੁਬਾਰਾ ਗਏ, ਦੁਬਾਰਾ ਸਾਡੇ ਨਾਲ ਆਕਾਸ਼ ਵੀ ਤਿਆਰ ਹੋ ਗਿਆ। ਮੇਰਾ ਬੇਟਾ ਕਹਿੰਦਾ, "ਮੈਂ ਵੀ ਜਾਊਂਗਾ ਮੰਮੀ।" ਚਲੋ ਜੀ, ਬੱਚਿਆਂ ਨੂੰ ਵੀ ਇਸ ਪਾਸੇ ਪ੍ਰੇਰਿਤ ਕਰਨਾ ਚਾਹੀਦਾ ਆਪਾਂ ਨੂੰ। ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ ਸਾਡਾ ਧਨੌਲਾ, ਸ਼ਹਿਰ ਧਨੌਲਾ।
ਮੈਂ ਆਕਾਸ਼ ਤੇ ਪ੍ਰਧਾਨ ਦੀ ਵੀਡੀਓ ਬਣਾਤੀ। ਆਕਾਸ਼ ਮੈਨੂੰ ਬੋਲਦਾ ਸੀ, ਸਾਡੀ ਵੀਡੀਓ ਨਾ ਬਣਾਈਂ, ਫਿਰ ਵੀ ਮੈਂ ਚੋਰੀ ਚੋਰੀ ਬਣਾਤੀ, ਇਹਨਾਂ ਨੂੰ ਵੀਡੀਓ 'ਚ ਲੈ ਲਿਆ। ਲਓ ਜੀ, ਬਾਜ਼ਾਰ 'ਚ ਲੱਗੀਆਂ ਪਈਆਂ ਨੇ ਰੌਣਕਾਂ। ਮੈਨੂੰ ਕਹਿੰਦਾ, ਮੇਰੀ ਵੀਡੀਓ ਕਿਉਂ ਬਣਾਉਣੀ ਹੈ? ਬੋਲਦਾ ਗਾ। ਮੈਂ ਕਿਹਾ, ਨਹੀਂ, ਮੈਂ ਤੇਰੀ ਵੀਡੀਓ ਨਹੀਂ ਬਣਾਉਂਦੀ, ਮੈਂ ਤਾਂ ਬਾਜ਼ਾਰ ਦੀ ਵੀਡੀਓ ਬਣਾਉਣੀ ਆ। ਅੰਬ ਤੇ ਨਿੰਬੂ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਆਏ ਪਏ ਨੇ, ਕਿਉਂਕਿ ਹੁਣ ਅੰਬ ਤੇ ਨਿੰਬੂਆਂ ਦਾ ਸੀਜ਼ਨ ਆ। ਬਹੁਤ ਜ਼ਿਆਦਾ ਆਏ ਪਏ ਨੇ ਬਾਜ਼ਾਰ ਵਿੱਚ। ਲਓ ਜੀ, ਦੇਖੋ ਸਾਡੇ ਬਾਜ਼ਾਰ ਦੀ ਰੌਣਕ। ਆਹ ਸਾਹਮਣੇ ਜਿਹੜਾ ਦਿਸ ਰਿਹਾ ਤੁਹਾਨੂੰ, ਇਹ ਹੈਗਾ ਰਵਿਦਾਸ ਭਗਤ ਦਾ ਗੁਰਦੁਆਰਾ ਤੇ ਇਹਦੇ ਨਾਲ ਹੀ ਸੰਤੋਸ਼ੀ ਮਾਤਾ ਦਾ ਮੰਦਿਰ। ਤੇ ਆਹ ਆ ਗਿਆ ਸਾਡਾ ਜੀ ਪੁਰਾਣਾ ਬੱਸ ਸਟੈਂਡ ਸੀ ਇੱਥੇ ਪਹਿਲਾਂ, ਹੁਣ ਇੱਥੇ ਯੂਨੀਅਨ ਬਣੀ ਹੋਈ ਹੈ ਇਹਨਾਂ ਦੀ, ਸਾਈਕਲਾਂ ਵਾਲਿਆਂ ਦੀ। ਉਹ ਸਾਹਮਣੇ ਮਾਂ ਦੁਰਗਾ ਦਾ ਮੰਦਿਰ ਆ, ਇੱਧਰ ਬੱਸ ਸਟੈਂਡ ਆ। ਇਹ ਨਵਾਂ ਬੱਸ ਸਟੈਂਡ ਬਣਿਆ ਹੋਇਆ। ਤੇ ਆਹ ਹੈਗਾ ਜੀ ਸਾਡੇ ਪਿੰਡ ਸ਼ਿਵ ਜੀ ਦਾ ਮੰਦਿਰ। ਇਹ ਪੁਰਾਤਨ ਚੀਜ਼ਾਂ ਬਣੀਆਂ ਹੋਈਆਂ ਨੇ ਸਾਡੇ ਇੱਥੇ ਧਨੌਲੇ ਵਿੱਚ, ਕਿਉਂਕਿ ਇੱਥੇ ਮਹਾਰਾਜਾ ਪਟਿਆਲਾ ਇੱਥੇ ਰਹਿੰਦੇ ਸੀ, ਨਾਭੇ ਵਾਲੇ ਰਾਜਾ ਇੱਥੇ ਰਹਿੰਦੇ ਸੀ। ਇੱਥੇ ਸੁਰੰਗਾਂ ਵੀ ਬਣੀਆਂ ਹੋਈਆਂ ਨੇ ਸਾਡੇ, ਤੇ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ। ਪੱਕੇ ਬਾਗ 'ਚ ਵੀ ਸੁਰੰਗ ਜਾਂਦੀ ਹੈ, ਥਾਣੇ ਨੂੰ ਜਾਂਦੀ ਹੈ, ਇੱਕ ਬਠਿੰਡੇ ਨੂੰ ਜਾਂਦੀ ਹੈ। ਤੇ ਰਾਜਿਆਂ ਮਹਾਰਾਜਿਆਂ ਵੇਲੇ ਦੇ ਕੰਮ ਕੀਤੇ ਹੋਏ ਨੇ। ਜਿਹੜਾ ਥਾਣਾ, ਉਹ ਵੀ ਆਪਣਾ ਪਹਿਲਾਂ ਰਾਜੇ ਮਹਾਰਾਜੇ ਉੱਥੇ ਰਹਿੰਦੇ ਸੀ। ਮਿੱਠਾ ਖੂਹ ਬਣਿਆ ਹੋਇਆ, ਉੱਥੇ ਪਾਣੀ ਭਰਦੇ ਸੀ ਜਿੱਥੋਂ। ਤੇ ਜਿਹੜੀ ਆਪਣੀ ਮਾਰਕੀਟ ਕਮੇਟੀ ਆ, ਉਹ ਵੀ ਕਹਿੰਦੇ ਰਾਜਾ ਰਹਿੰਦਾ ਹੁੰਦਾ ਸੀ ਇੱਥੇ, ਵੀ ਫੈਸਲੇ ਸੁਣਾਉਂਦਾ ਹੁੰਦਾ ਸੀ ਰਾਜਾ ਇੱਥੇ। ਤੇ ਇੱਥੇ ਵਿਰਾਸਤੀ ਚੀਜ਼ਾਂ ਬਹੁਤ ਨੇ ਜੀ। ਲਓ ਜੀ, ਆਪਾਂ ਪਹੁੰਚ ਗਏ ਗਊਸ਼ਾਲਾ ਵਿਖੇ।
ਤੇ ਇੱਧਰ ਹਰੇ ਵਾਲੇ ਭਾਈ ਤੋਂ ਹਰਾ ਲੈਂਦੇ ਹਾਂ ਜੀ। ਇੱਥੇ ਵਿੱਚ ਹੀ ਹਰੇ ਵਾਸਤੇ ਬਣਾਈ ਹੋਈ ਹੈ ਮਸ਼ੀਨ ਲੱਗੀ ਹੋਈ ਹੈ ਅੰਦਰ, ਹਰਾ ਕੁਤਰ ਕੇ ਦਿੰਦੇ ਆ। ਲਓ ਜੀ, ਇਹ ਪ੍ਰਧਾਨ ਸਾਹਿਬ ਪਾ ਰਹੇ ਨੇ ਪਿੰਨੀਆਂ, ਆਕਾਸ਼ ਪਾ ਰਿਹਾ ਹਰਾ। ਤੇ ਇੱਧਰ ਗਾਈਆਂ ਨੂੰ ਮੂਹਰੇ ਚੋਂਦੇ ਸੀ, ਉੱਥੇ ਅਸੀਂ ਨਹੀਂ ਪਾਇਆ ਕਿਉਂਕਿ ਕਈ ਵਾਰ ਗਾਈਆਂ ਹਿੱਲ ਜਾਂਦੀਆਂ ਨੇ। ਅਸੀਂ ਇੱਧਰ ਪਿਛਲੀ ਸਾਈਡ ਗਾਈਆਂ ਨੂੰ ਪਾਉਣੇ ਆ। ਚਲੋ ਜੀ, ਇਹ ਆਪੋ ਆਪਣਾ ਢਿੱਡ ਤਾਂ ਭਰਦੀਆਂ ਨੇ। ਇੱਥੇ ਦੁਨੀਆ ਦੇਖੋ ਤੁਸੀਂ ਬਹੁਤ ਦਾਨ ਕਰਦੀ ਹੈ, ਬਹੁਤ ਲੋਕ ਆਉਂਦੇ ਆ। ਪਰ ਜਿਹੜੀਆਂ ਸਾਡੇ ਘਰਾਂ ਕੋਲ ਗਾਈਆਂ ਫਿਰਦੀਆਂ ਨੇ, ਉਹਨਾਂ ਦਾ ਵਿਚਾਰੀਆਂ ਦਾ ਮੈਨੂੰ ਬਹੁਤ ਰਹਿਮ ਆਉਂਦਾ, ਬਹੁਤ ਤਰਸ ਆਉਂਦਾ। ਹੁਣ ਮੈਂ ਵੀ ਪਾ ਰਹੀ ਹਾਂ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਢਿੱਡ ਭਰ ਕੇ ਖਾਣ ਨੂੰ ਮਿਲ ਜੇ। ਉਹਨਾਂ ਨੂੰ ਵੀ ਪਲੀਜ਼ ਬੇਨਤੀ ਹੈ, ਕੋਈ ਮੇਰੀ ਬੇਨਤੀ ਸੁਣਦਾ ਹੋਵੇ, ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਕੋਈ ਉਹ ਕਰਿਆ ਜਾਵੇ ਜੋ ਢਿੱਡ ਭਰ ਲੈਣ। ਇੱਥੇ ਕੋਈ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ। ਉਹ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨਗੇ ਢੱਠੇ ਗਾਈਆਂ ਬਹੁਤ ਜ਼ਿਆਦਾ ਨੇ ਜੀ। ਹੁਣ ਮੈਂ ਤਾਂ ਡਰਦੀ ਹੱਥ ਨੇ ਸ਼ਾਮ ਨੂੰ ਸੈਰ ਕਰਨਾ ਵੀ ਮਨਾ ਕਰਤਾ ਵੀ ਜੇ ਇੱਕ ਵਾਰ ਸਿੱਟ ਲਿਆ ਗਏ ਨੇ ਜਾਂ ਢੱਠੇ ਨੇ ਮੁੜ ਕੇ ਉੱਠਣ ਨਹੀਂ ਦੇਣਾ, ਵੀ ਪਹਿਲੀ ਵਿੱਚ ਕੁਛ ਨਹੀਂ ਹੈਗਾ। ਆ ਇੱਧਰ ਦੁੱਧ ਵਾਲੇ ਪਸ਼ੂ ਖੜ੍ਹੇ ਨੇ ਤੇ ਗਾਈਆਂ ਨੂੰ ਧਾਰ ਕੱਢ ਰਹੇ ਨੇ। ਸੇਵਾਦਾਰ ਸੇਵਾ ਕਰਦੇ ਨੇ। ਲਓ ਜੀ, ਸਾਹਮਣੇ ਇੱਕ ਕਿਊਟ ਜਿਹਾ ਬੱਚਾ ਦਿਖਾਉਣੇ ਤੁਹਾਨੂੰ, ਉਹ ਵੀ ਗਾਈਆਂ ਨੂੰ ਲਿਫਾਫੇ 'ਚ ਕੱਖ ਲਈ ਫਿਰਦਾ, ਮੁੱਠੀ ਨਾਲ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਤਾਂ ਪੈਂਦੇ ਨਹੀਂ ਹੈਗੇ। ਆਪਾਂ ਉਹਨੂੰ ਵੀਡੀਓ 'ਚ ਕੈਪਚਰ ਕੀਤਾ। ਦੇਖੋ ਜੀ, ਐਂ ਪਾਉਂਦਾ ਗਾਈਆਂ ਨੂੰ ਹਰਾ। ਮੈਂ ਉਹਨੂੰ ਪੁੱਛਣ ਲੱਗ ਵੀ ਤੂੰ ਕੀ ਕਰਦਾ, ਕਹਿੰਦਾ ਮੈਂ ਗਾਈਆਂ ਨੂੰ ਹਰਾ ਪਾਉਣਾ। ਦੇਖੋ ਜੀ, ਇਸ ਤਰ੍ਹਾਂ ਕਰਕੇ ਪਾਉਂਦਾ ਹਰਾ। ਉਹਦੀ ਮੰਮੀ ਤੇ ਉਹਦੀ ਭੈਣ ਵੀ ਨਾਲ ਨੇ ਉਹਦੇ। ਸਾਰੇ ਆਉਂਦੇ ਆ ਜੀ ਸਾਡੇ ਇੱਥੇ, ਖਾਸ ਕਰਕੇ ਹਿੰਦੂ ਵੀਰ ਬਹੁਤ ਜ਼ਿਆਦਾ ਮੰਨਦੇ, ਤੁਹਾਨੂੰ ਪਤਾ ਹੀ ਹੈ ਧਰਮ ਨੂੰ। ਤੇ ਇੱਧਰ ਤੁਹਾਨੂੰ ਮੰਦਿਰ ਦਿਖਾ ਦਿੰਦੇ ਹਾਂ ਜਿਹੜੇ ਵਿੱਚ ਬਣੇ ਹੋਏ ਨੇ ਗਊਸ਼ਾਲਾ ਦੇ। ਅੱਜ ਅਸੀਂ ਮੰਦਿਰ 'ਚ ਵੀ ਮੱਥਾ ਟੇਕਿਆ। ਇੱਧਰ ਹਨੂੰਮਾਨ ਭਗਵਾਨ ਦੀ ਮੂਰਤੀ ਸਥਾਪਿਤ ਆ ਤੇ ਇੱਧਰ ਵੀ ਸਥਾਪਿਤ ਆ ਇੱਕ ਮੂਰਤੀ, ਤੇ ਇੱਧਰ ਮਾਂ ਦੁਰਗਾ ਦੀ ਹੈ। ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ ਜੀ, ਕੰਮ ਚੱਲ ਰਿਹਾ ਹਜੇ ਵਿੱਚ।
ਮੂਰਤੀਆਂ ਦੇਖ ਲਓ ਜੀ, ਮੂੰਹੋਂ ਬੋਲਦੀਆਂ ਨੇ। ਆਪਾਂ ਨੂੰ ਥੋੜ੍ਹਾ ਥੋੜ੍ਹਾ ਦਾਨ ਕਰਨਾ ਚਾਹੀਦਾ ਜੀ, ਆਪਣੇ ਕੋਲ ਜਿੰਨੀ ਕੁ ਸਰਧਾ ਆਪਣੀ ਓਨਾ ਕੁ ਕਰਨਾ ਚਾਹੀਦਾ, ਤਾਂ ਕਿ ਇੱਕ ਜਾਣੇ ਦੇ ਸਿਰ 'ਤੇ ਬੋਝ ਨਾ ਬਣੇ। ਥੋੜ੍ਹੇ ਥੋੜ੍ਹੇ ਨਾਲ ਹੀ ਕਹਿੰਦੇ ਸਮੁੰਦਰ ਭਰ ਜਾਂਦਾ, ਕਿਣਕੇ ਕਿਣਕੇ ਨਾਲ ਹੀ। ਅਤੇ ਜਿੰਨੀ ਕੁ ਵੀ ਆਪਣੀ ਸਰਧਾ ਉਨੀ ਕੁ ਕਰਨੀ ਚਾਹੀਦੀ। ਊਂ ਤਾਂ ਕਿਸਾਨ ਵੀਰ ਆਪਣੇ ਟਰਾਲੀਆਂ ਭਰ ਭਰ ਹਰੇ ਦੀਆਂ ਛੱਡ ਕੇ ਆਉਂਦੇ ਨੇ। ਗਊਆਂ ਵਾਸਤੇ ਤੂੜੀ ਬਥੇਰੀ ਪਾਉਂਦੇ ਆ। ਅਤੇ ਇੱਥੇ ਦੁੱਧ ਵੀ ਲਿਜਾ ਸਕਦਾ ਜੇ ਕਿਸੇ ਨੇ ਲਿਜਾਣਾ ਹੋਵੇ। ਦੁੱਧ ਵੀ ਦਿੰਦੇ ਆ ਜੀ ਮੁੱਲ ਇੱਥੇ, ਜੇ ਕਿਸੇ ਨੂੰ ਲੋੜ ਆ ਦੁੱਧ ਵੀ ਲਿਜਾ ਸਕਦਾ। ਹਨੂੰਮਾਨ ਭਗਵਾਨ ਦੀ ਜੈ। ਪੰਜ ਮੁਖੀ ਬਣਾਏ ਹੋਏ ਨੇ ਜੀ। ਬਹੁਤ ਹੀ ਸੋਹਣੀਆਂ ਤਸਵੀਰਾਂ ਨੇ, ਕਾਰੀਗਰ ਨੇ ਬਹੁਤ ਹੀ ਉਸ ਨਾਲ ਬਣਾਈਆਂ ਨੇ। ਦੇਖੋ, ਮੂੰਹੋਂ ਬੋਲਦੀਆਂ ਨੇ ਮੂਰਤਾਂ। ਤੈਨੂੰ ਕੀ ਹੋ ਗਿਆ? ਟਿਕ ਕੇ ਨਹੀਂ ਬਹਿ ਸਕਦੀ ਤੂੰ? ਇੱਧਰ ਪਤਾ ਨਹੀਂ ਬਾਹਰ ਕੌਣ ਆ ਗਿਆ, ਕੁੱਤੀ ਭੱਜੀ ਫਿਰਦੀ ਆ ਮਗਰ ਉਹਨਾਂ ਦੇ। ਲਓ ਜੀ, ਇਹ ਸ਼ਿਵਲਿੰਗ ਆ, ਸ਼ਿਵ ਜੀ ਮਹਾਰਾਜ ਤੇ ਪਾਰਵਤੀ ਨੇ। ਘੁੱਗੀ ਆ, ਘੁੱਗੀ ਦੇ ਮਗਰ ਉੱਡੀ ਫਿਰਦੀ। ਲਓ ਜੀ, ਹੁਣ ਆ ਗਏ ਅਸੀਂ ਵਾਪਸ ਘਰ ਨੂੰ ਤੇ ਅਸੀਂ ਪ੍ਰੈਸ ਵਾਲੇ ਕੱਪੜੇ ਫੜਾਉਣੇ ਸੀ ਧੋਬੀ ਦੇ। ਤੇ ਹੁਣ ਬਾਜ਼ਾਰ ਵਿੱਚ ਦੀ ਅਸੀਂ ਇੱਧਰ ਦੀ ਜਾਂਦੇ ਹਾਂ ਕੱਪੜੇ ਫੜਾਉਣ। ਤੇ ਬੱਚਿਆਂ ਨੂੰ ਫਿਰ ਹੁੰਦਾ, ਇਹਦੇ ਡੈਡੀ ਉੱਤਰ ਗਏ ਸੀ ਗੱਡੀ 'ਚ, ਉਹਨਾਂ ਨੂੰ ਕੰਮ ਸੀ ਬਾਜ਼ਾਰ 'ਚ। ਆਕਾਸ਼ ਨੇ ਹੁਣ ਉੱਪਰ ਦੀ ਦੁਬਾਰਾ ਫੇਰ ਇੱਕ ਗੇੜਾ ਦੇਣਾ ਗੱਡੀ ਨਾਲ। ਅੱਜ ਤਾਂ ਮੇਰੀ ਵੀ ਗੇੜੀ ਕਢਾਤੀ ਆਕਾਸ਼ ਨੇ ਨਾਲ। ਲਓ ਜੀ, ਦੇਖੋ ਬਾਜ਼ਾਰ ਦੀਆਂ ਰੌਣਕਾਂ। ਅੱਜ ਤਾਂ ਹਵਾ ਬਹੁਤ ਸੋਹਣੀ ਚੱਲ ਰਹੀ ਹੈ।
ਇਹ ਸਾਡੇ ਧਨੌਲੇ ਦਾ ਬਾਜ਼ਾਰ, ਨਾਲੇ ਤੁਹਾਨੂੰ ਬਾਜ਼ਾਰ ਦਿਖਾਤਾ, ਨਾਲੇ ਆਪਾਂ ਗਊਸ਼ਾਲਾ 'ਚ ਜਾ ਆਏ। ਦੇਖੋ ਜੀ, ਉਹ ਸਾਹਮਣੇ ਜਿਹੜਾ ਦਰਵਾਜ਼ਾ, ਇਹ ਥਾਣੇ ਨੂੰ ਜਾਂਦਾ। ਸਾਡੇ ਦਰਵਾਜ਼ਾ ਇਹ ਵੀ ਪੁਰਾਣਾ ਬਣਿਆ ਹੋਇਆ ਸੀ। ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ ਵੀ ਸਾਡੇ ਇੱਥੇ ਪੁਰਾਣੀਆਂ ਇਮਾਰਤਾਂ ਬਹੁਤ ਬਣੀਆਂ ਹੋਈਆਂ ਨੇ, ਪੁਰਾਣੀਆਂ ਇੱਟਾਂ ਦੀਆਂ। ਜਿਸ ਦਿਨ ਵੀ ਮੇਰੇ ਕੋਲ ਟਾਈਮ ਹੋਇਆ, ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਲਓ ਜੀ, ਹੁਣ ਇੱਧਰ ਹੈਗਾ ਕੁੜੀਆਂ ਵਾਲਾ ਸਕੂਲ, ਜਿੱਧਰ ਅਸੀਂ ਜਾ ਰਹੇ ਹਾਂ ਗੇੜੀ ਰੂਟ ਤੇ। ਅੱਜ ਤਾਂ ਮੇਰੀ ਵੀ ਗੇੜੀ ਲਵਾਤੀ ਆਕਾਸ਼ ਨੇ। ਕਦੇ ਕਦੇ ਐਂ ਕਰਦਾ, ਜਿੱਦਣੇ ਮੈਂ ਇਹਦੇ ਨਾਲ ਆਵਾਂ, ਫਿਰ ਇਹ ਕਹੂ, "ਮੰਮੀ, ਆਪਾਂ ਗੇੜਾ ਕੱਢਦੇ ਹਾਂ ਬਾਜ਼ਾਰ ਵਿੱਚ।" ਲਓ ਜੀ, ਬੱਚਿਆਂ ਨਾਲ ਮਸਤੀ ਵੀ ਕਰਨੀ ਚਾਹੀਦੀ ਹੈ, ਬੱਚਿਆਂ ਨਾਲ ਬੱਚੇ ਬਣਨਾ ਪੈਂਦਾ ਫਿਰ। ਲਓ ਜੀ, ਹੁਣ ਆਪਾਂ ਰੋਡ ਤੇ ਫੇਰ ਆ ਜਾਂਗੇ। ਫੇਰ ਉਧਰ ਬਾਜ਼ਾਰ ਵਿੱਚ ਦੀ ਆਵਾਂਗੇ। ਫਿਰ ਅਸੀਂ ਉਹ ਦੇਖੋ, ਹੁਣ ਤੁਸੀਂ ਸਾਹਮਣੇ ਦੀਂਹਦਾ ਨਾ ਤੁਹਾਨੂੰ, ਇੱਥੇ ਹੈਗਾ ਆਪਣਾ ਪੱਕਾ ਬਾਗ। ਉਹ ਵੀ ਪੁਰਾਣੀ ਇਮਾਰਤ ਬਣੀ ਹੋਈ, ਜਿਹੜਾ ਗੋਲ ਗੋਲ ਗੁੰਮਟ ਜਿਹਾ ਬਣਿਆ ਹੋਇਆ। ਹੁਣ ਆਪਾਂ ਵੀਡੀਓ ਇੱਥੇ ਕਰ ਲਈ ਸੀ ਬੰਦ, ਕਿਉਂਕਿ ਅਸੀਂ ਉੱਧਰ ਬਾਜ਼ਾਰ ਵਿੱਚ ਫੇਰ ਗੇੜਾ ਲੱਗੂ ਸਾਡਾ। ਸਾਹਮਣੇ ਉਹ ਸੰਤੋਸ਼ੀ ਮਾਤਾ ਦਾ ਮੰਦਿਰ ਫੇਰ ਆ ਗਿਆ। ਤੇ ਲਓ ਜੀ, ਹੁਣ ਫੇਰ ਅਸੀਂ ਕਿਸੇ ਦੇ ਘਰੇ ਚਲੇ ਗਏ ਤੀ, ਆਕਾਸ਼ ਦੇ ਦੋਸਤ ਦੇ ਘਰੇ। ਸਾਨੂੰ ਉੱਥੇ ਹਨੇਰਾ ਹੋ ਗਿਆ ਗੱਲਾਂ ਬਾਤਾਂ ਕਰਦੇ ਨੂੰ। ਤੇ ਆ ਫੇਰ ਸ਼ਾਮ ਨੂੰ ਕਹਿੰਦੇ, "ਮੰਮੀ, ਸਾਨੂੰ ਗੋਲ ਗੱਪੇ ਖਵਾ ਕੇ ਲਿਆ।" ਆਕਾਸ਼ ਦਾ ਦੋਸਤ ਨਾਲ ਆਕਾਸ਼ ਕਹਿੰਦਾ। ਫੇਰ ਮੈਂ ਇਹਨਾਂ ਨੂੰ ਗੋਲ ਗੱਪੇ ਖਵਾ ਕੇ ਲਿਆਈ। ਤੇ ਲਓ ਜੀ, ਹੁਣ ਆਪਾਂ ਆਉਣੇ ਆ ਆਪਣੇ ਘਰੇ। ਵੀਡੀਓ ਵਧੀਆ ਲੱਗੀ ਤਾਂ।